ਉਹ ਲੋਕ ਬੜੇ ਭਾਗਾਂ ਵਾਲੇ ਸੀ ਜਿਨ੍ਹਾਂ ਨੇ ਮਾਂ ਗੰਗਾ ਦੇ, ਮਾਂ ਸਰਸਵਤੀ ਦੇ ਤੱਟ ਤੇ ਆ ਕੇ ਜਿਹੜੇ ਆ ਉਹ ਸਵਾਸ ਤਿਆਗੇ ਆ ਤੇ ਐਡੇ ਵੱਡੇ ਦਿਨ ਤਿਆਗੇ ਜਿੱਦਣ ਮੋਹਣੀ ਅਮਾਵਸ ਸੀ, ਉਹ ਸਿੱਧੇ ਮੋਕਸ਼ ਨੂੰ ਪ੍ਰਾਪਤ ਹੋਇਆ। ਫਿਰ ਉਹ ਉਹ ਪੱਖ ਵੀ ਇੱਕ ਬਹੁਤ ਵੱਡਾ ਪੱਖ ਹੈ।
ਪਰ ਪੰਡਤ ਜੀ, ਇਹਦੀ ਜ਼ਿੰਮੇਵਾਰੀ ਕਿਸੇ ਦੀ ਨਹੀਂ ਤੈਅ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਜਿਹੜੀ ਇਹ ਭਗਦੜ ਹੈ ਕਿਸੇ ਵੀ ਵੱਡੇ ਮੇਲੇ 'ਚ, ਕਿਸੇ ਵੀ ਵੱਡੇ ਐਡੇ ਵੱਡੇ ਉਹਦੇ 'ਚ ਸੰਗਮ 'ਚ ਸੰਭਾਵਿਕ ਹੈ। ਜਦੋਂ ਭੀੜ ਆਪ ਮੁਹਾਰੀ ਹੋ ਤੁਰਦੀ ਹੈ ਫਿਰ ਉਹਦਾ ਜਿਹੜਾ ਸਰੂਪ ਆ ਉਹ ਇਸੇ ਤਰ੍ਹਾਂ ਦਾ ਹੀ ਹੋਇਆ ਕਰਦਾ।
ਇਹਦੇ ਬਾਰੇ ਗੱਲ ਹੋਣੀ ਚਾਹੀਦੀ ਹੈ ਜਾਂ ਏਡੀ ਵੱਡੀ ਘਟਨਾ ਨੂੰ ਸਾਨੂੰ ਇਹ ਸੋਚਣਾ ਚਾਹੀਦਾ ਕਿ ਏਡੇ ਵੱਡੇ ਕੁੰਭ ਦੇ ਮੇਲੇ 'ਚ ਸੁਭਾਵਿਕ ਸੀ? ਇੰਨੀ ਤਾਰੀਫ ਕਰ ਰਹੇ ਹਾਂ ਯੋਗੀ ਸਰਕਾਰ ਦੀ ਕਿ ਕਮਾਲ ਦੇ ਇੰਤਜ਼ਾਮ ਕੀਤੇ ਹੈ, ਤੇ ਜੇ ਏਡੀ ਘਟਨਾ 'ਚ ਮੌਤਾਂ ਹੋਈਆਂ ਤੇ ਜ਼ਿੰਮੇਵਾਰੀ ਵੀ ਉਹਨਾਂ ਦੀ ਬਣਦੀ ਹੈ ਫਿਰ।
ਮੈਨੂੰ ਇਹ ਲੱਗਦਾ ਵੀ ਇਹ ਜਿਹੜਾ ਕੰਮ ਹੈ ਪਰਮਾਤਮਾ ਨੇ ਆਪਣੀ ਮਰਜ਼ੀ ਦੇ ਮੁਤਾਬਕ ਹੋਇਆ, ਕਿਸੇ ਮਨੁੱਖ ਦੇ ਜਾਂ ਸਰਕਾਰ ਦੇ ਮੁਤਾਬਕ ਨਹੀਂ ਹੋਇਆ।
ਪੰਡਤ ਜੀ, ਤੁਹਾਡਾ ਇੱਕ ਇੰਟਰਵਿਊ ਸੁਣ ਰਹੇ ਸੀ, ਦਰਸ਼ਕ ਇਸ ਵੇਲੇ ਤੁਹਾਨੂੰ ਸੁਣ ਰਹੇ S M T V ਤੇ ਲਾਈਵ, ਜਿਹਦੇ 'ਚ ਤੁਸੀਂ ਇਹ ਗੁੱਸਾ ਕੀਤਾ, ਗਿਲਾ ਕਰ ਰਹੇ ਹੋ ਕਿ ਕੁੰਭ ਦੇ ਵਿੱਚ ਦੁਕਾਨਦਾਰੀਆਂ ਚੱਲ ਗਈਆਂ ਪਰ ਅਧਿਆਤਮਕ ਐਂਗਲ ਕਿੱਥੇ ਹੈ? ਇਹ ਗੁੱਸਾ ਕਿਉਂ ਆਇਆ ਤੁਹਾਨੂੰ ਇੰਨਾ?
ਬਿਲਕੁਲ, ਕਿਉਂਕਿ ਕੁੰਭ ਦੇ ਵਿੱਚ ਕਿਤੇ ਵੀ ਮਾਂ ਗੰਗਾ ਸਰਸਵਤੀ ਦੇ ਜਮਨਾ ਦਾ ਜਿਹੜਾ ਇਤਿਹਾਸ ਹੈ ਉਹ ਕਿਤੇ ਵੀ ਪ੍ਰਕਾਸ਼ਿਤ ਨਹੀਂ ਸੀ ਕੀਤਾ ਗਿਆ।
ਜੀ,
ਇਸ ਇੰਟਰਵਿਊ ਤੋਂ ਬਾਅਦ ਉਹ ਇਤਿਹਾਸ ਪਹਿਲੇ ਜਿਹੜਾ ਦੂਸਰਾ ਸ਼ਾਹੀ ਇਸ਼ਨਾਨ ਆ ਉਸ ਤੋਂ ਬਾਅਦ ਕਈ ਹਜ਼ਾਰਾਂ ਫਲੈਕਸਾਂ ਬਣਾ ਕੇ ਪ੍ਰਕਾਸ਼ਿਤ ਕੀਤਾ ਗਿਆ।
ਤਾਂ ਉੱਥੇ ਹੋ ਕੀ ਰਿਹਾ ਐਗਜ਼ੈਕਟ? ਕਿਉਂਕਿ ਜਿਹੜੀਆਂ ਸਾਡੇ ਕੋਲ ਵੀਡੀਓਜ਼ ਆ ਰਹੀਆਂ ਇੱਥੇ ਪੰਜਾਬ 'ਚ ਬੈਠਿਆਂ ਨੂੰ, ਜਾਂ ਤਾਂ ਆਈ ਆਈ I T ਵਾਲੇ ਬਾਬੇ ਦੀ ਆ ਰਹੀ ਹੈ ਜਾਂ ਮਮਤਾ ਕੁਲਕਰਨੀ ਦੀ ਆ ਰਹੀ ਹੈ, ਕੀ ਇਹ ਠੀਕ ਨਹੀਂ ਹੈ ਤੁਹਾਨੂੰ ਲੱਗਦਾ?
ਬਿਲਕੁਲ, ਦੇਖੋ ਲੋਕ ਜਿਹੜੇ ਲੋਕਾਂ ਦਾ ਬਿਜ਼ਨਸ ਆ ਉਹਨਾਂ ਨੇ ਉਸ ਪਾਸੇ ਚੱਲਣਾ। ਜਿਹੜੇ ਲੋਕ ਅਧਿਆਤਮਿਕ ਤੌਰ 'ਤੇ ਨਹਾਉਣ ਆਏ ਆ, ਜਿਹੜੇ ਅਖਾੜਿਆਂ ਦੇ ਸੰਤ ਹੈ, ਤੇਰਾਂ ਅਖਾੜੇ ਜਿਹੜੇ ਕੰਮ 'ਚ ਲੱਗੇ ਹੋਏ ਆ ਸਨਾਤਨ ਦਾ ਪ੍ਰਚਾਰ ਕਰਨ 'ਚ, ਉਹਦੇ ਪ੍ਰਚਾਰ ਦੇ ਮੁਤਾਬਕ ਬਹੁਤ ਪੀਸਫੁਲੀ ਸਾਰਾ ਕੁੰਭ ਚੱਲ ਰਿਹਾ।
ਹੂੰ ਜੀ।
ਕਿਉਂਕਿ ਆਸਥਾ ਦੇ ਵਿੱਚ ਕਿਸੇ ਪ੍ਰਕਾਰ ਦੀ ਜਿਹੜੀ ਵੀ ਆਈ ਪੀ ਸਹੂਲਤ ਉਹ ਨਹੀਂ ਹੋਇਆ ਕਰਦੀ।
ਤਾਂ ਵੀ ਆਈ ਪੀ ਜਿਵੇਂ ਕਾਰਾਂ ਦੇ ਪਾਸ ਸੀਗੇ, ਉਹ ਖੈਰ ਬਾਅਦ 'ਚ ਬੰਦ ਕਰਤੇ ਜਦੋਂ ਭਗਦੜ ਹੋਈ ਹੈ, ਤਾਂ ਉਹ ਨਹੀਂ ਹੋਣਾ ਚਾਹੀਦਾ।
ਸਹੂਲਤ ਹਾਂ ਬਿਲਕੁਲ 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 ਨਹੀਂ ਹੋਣਾ ਚਾਹੀਦਾ। ਸਿੰਪਲ, ਜਦੋਂ ਦਾ ਮੈਂ ਕੁੰਭ 'ਚ ਪਹੁੰਚਿਆ, ਮੈਂ ਆਪਣੀ ਗੱਡੀ ਇੱਕ ਥਾਂ 'ਤੇ ਲੌਕ ਕਰਕੇ ਸਾਰੀ ਪੈਦਲ ਯਾਤਰਾ ਕਰਦਾ ਮਾਂ ਗੰਗਾ ਦੀ ਗੋਦ 'ਚ। ਸਾਰੇ ਸੰਤ ਹੋਰ ਵੀ ਕਰ ਰਹੇ ਆ।
ਜੀ।
ਇਹ ਭਾਗ ਨੇ ਵੀ ਮਾਂ ਗੰਗਾ ਦੇ ਗੋਦ ਦੇ ਵਿੱਚ ਚੱਲਣ ਦਾ ਮੌਕਾ ਮਿਲ ਰਿਹਾ ਲੋਕਾਂ ਨੂੰ, ਮਾਂ ਜਮਨਾ ਮਾਂ ਸਰਸਵਤੀ ਦੇ ਪ੍ਰਿਆਂਗਣ 'ਚ ਤੁਰਨ ਦਾ ਮੌਕਾ ਮਿਲ ਰਿਹਾ। ਇਸ ਕਰਕੇ ਵੱਡੇ ਭਾਗ ਨੇ ਜਿਹੜੇ ਲੋਕ ਪੈਦਲ ਚੱਲ ਰਹੇ ਨੇ, ਜਿਨ੍ਹਾਂ ਨੂੰ ਤੰਦਰੁਸਤੀ ਦਿੱਤੀ ਹੈ।
ਪੰਡਿਤ ਜੀ, ਅਸੀਂ ਸ਼ੰਕਰਾਚਾਰੀਆ ਜੀ ਦੀ ਕੁਝ ਇੰਟਰਵਿਊਜ਼ ਦੇਖ ਰਹੇ ਹਾਂ, ਤੁਸੀਂ ਵੀ ਦੇਖੀਆਂ ਹੋਣਗੀਆਂ, ਸਰਕਾਰ ਦੇ ਖਿਲਾਫ ਜਾਂ ਯੋਗੀ ਸਾਹਿਬ ਬਾਰੇ ਵੀ ਉਹ ਬੋਲ ਰਹੇ ਆ ਕਿ ਮੁੱਖ ਮੰਤਰੀ ਲਾਸ਼ਾਂ ਛੁਪਾ ਰਿਹਾ, ਲੁਕੋ ਰਿਹਾ ਹੈ।
ਜੀ ਜੀ
ਔਰ ਤੁਹਾਨੂੰ ਲੱਗਦਾ ਕਿ ਐਡੇ
ਮੈਂ ਉਸ ਭਗਦੌੜ ਵਾਲੇ ਦਿਨ, ਮੇਰੀ ਗੱਲ ਸੁਣ ਲਓ, ਮੈਂ ਉਸ ਭਗਦੌੜ ਵਾਲੇ ਦਿਨ ਦਾ ਆਈ ਵਿਟਨੈਸ ਹਾਂ, ਅਸੀਂ ਉੱਥੇ ਸੀ ਰਾਤ ਨੂੰ।
ਜੀ।
ਠੀਕ ਹੈ। ਜਿਹੜੀ ਇਹ ਭਗਦੜ ਹੈ ਕਿਸੇ ਵੀ ਵੱਡੇ ਮੇਲੇ 'ਚ, ਕਿਸੇ ਵੀ ਵੱਡੇ ਐਡੇ ਵੱਡੇ ਉਹਦੇ 'ਚ ਸੰਗਮ 'ਚ ਸੁਭਾਵਿਕ ਹੈ, ਕਿਉਂਕਿ ਪੁਲਿਸ ਤੁਹਾਨੂੰ ਸਖਤੀ ਨਾਲ ਗੱਲ ਨਹੀਂ ਕਰ ਸਕਦੀ, ਪੁਲਿਸ ਤੁਹਾਨੂੰ ਸਖਤੀ ਨਾਲ ਤੋਰ ਨਹੀਂ ਸਕਦੀ ਸ਼ਰਧਾਲੂਆਂ, ਸਾਧੂਆਂ, ਠੀਕ ਹੈ।
ਜੀ, ਹੂੰ ਹੂੰ
ਉਹ ਤੁਹਾਨੂੰ ਸਿਰਫ ਐਜ਼ ਏ ਗਾਈਡ ਦੇ ਤੌਰ 'ਤੇ ਗਾਈਡ ਕਰ ਰਹੀ ਹੈ।
ਹੂੰ
ਜਦੋਂ ਭੀੜ ਆਪ ਮੁਹਾਰੀ ਹੋ ਤੁਰਦੀ ਹੈ, ਫਿਰ ਉਹਦਾ ਜਿਹੜਾ ਸਰੂਪ ਹੈ ਉਹ ਇਸੇ ਤਰ੍ਹਾਂ ਦਾ ਹੀ ਹੋਇਆ ਕਰਦਾ।
ਤਾਂ ਕੀ ਇਹ ਇਹ ਇਹ
ਬਿਨਾਂ ਹਥਿਆਰ ਤੋਂ, ਬਿਨਾਂ ਡੰਡੇ ਤੋਂ ਤੁਹਾਨੂੰ ਗਾਈਡ ਕਰ ਰਹੀ ਹੈ ਪੁਲਿਸ ਸਿਰਫ ਵਰਦੀ 'ਚ।
ਇਹਦੇ ਬਾਰੇ ਗੱਲ ਹੋਣੀ ਚਾਹੀਦੀ ਹੈ ਜਾਂ ਏਡੀ ਵੱਡੀ ਘਟਨਾ ਨੂੰ ਸਾਨੂੰ ਇਹ ਸੋਚਣਾ ਚਾਹੀਦਾ ਕਿ ਏਡੇ ਵੱਡੇ ਕੁੰਭ ਦੇ ਮੇਲੇ 'ਚ ਸੁਭਾਵਿਕ ਸੀ?
ਦੇਖੋ, ਜਿਸ ਹਿਸਾਬ ਨਾਲ ਪੁਲਿਸ ਸਾਨੂੰ ਗਾਈਡ ਕਰ ਰਹੀ ਹੈ, ਅਸੀਂ ਫਿਤਰਤ ਵਾਲੇ ਲੋਕ ਹਾਂ, ਸਾਡੀ ਫਿਤਰਤ ਹੈ, ਠੀਕ ਹੈ।
ਹੂੰ
ਅਸੀਂ ਬਿਨਾਂ ਡੰਡੇ ਤੋਂ ਕੰਮ ਨਹੀਂ ਸਮਝਦੇ। ਸਾਨੂੰ ਇੰਨੀਆਂ ਲੋਕਾਂ ਨੂੰ ਆਦਤ ਪੈ ਗਈ ਵੀ ਜਿਸ ਪੁਲਿਸ ਵਾਲੇ ਦੇ ਹੱਥ 'ਚ ਡੰਡਾ ਨਾ ਹੋਵੇ, ਅਸੀਂ ਉਹਨੂੰ ਪੁਲਿਸ ਵਾਲਾ ਨਹੀਂ ਸਮਝਦੇ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਚਲੋ ਜੇ ਏਡੀ ਵੱਡੀ ਘਟਨਾ ਵਾਪਰੀ ਹੈ, ਮਨੁੱਖ ਦਾ ਕਿਸੇ ਦਾ ਵੀ ਜਾਣਾ ਏਡੇ ਪਵਿੱਤਰ ਥਾਂ ਦੇ ਉੱਤੇ ਮਾੜਾ ਹੈ, ਪਰ ਜੇ ਇਹਨੂੰ ਲੁਕੋਇਆ ਜਾ ਰਿਹਾ ਤਾਂ ਇਹ ਵੀ ਮਾੜਾ ਹੈ।
ਉਹ ਬਹੁਤ ਮਾੜਾ, ਬਹੁਤ ਮਾੜਾ। ਪਰ ਜੇ ਮੈਂ ਦੂਜੀ ਤਰ੍ਹਾਂ ਦੇਖਾਂ, ਅਧਿਆਤਮਿਕ ਪੱਖ ਰੱਖਾਂ, ਨਹੀਂ ਨਹੀਂ ਲੁਕੋਇਆ ਜਾ ਰਿਹਾ।
ਜੀ ਜੀ ਜੀ
ਜੇ ਮੈਂ ਅਧਿਆਤਮਿਕ ਪੱਖ ਤੋਂ ਦੇਖਾਂ ਤਾਂ ਉਹ ਲੋਕ ਬੜੇ ਭਾਗਾਂ ਵਾਲੇ ਸੀ ਜਿਨ੍ਹਾਂ ਨੇ ਮਾਂ ਗੰਗਾ ਦੇ, ਮਾਂ ਸਰਸਵਤੀ ਦੇ ਤੱਟ 'ਤੇ ਆ ਕੇ ਜਿਹੜੇ ਆ ਉਹ ਸਵਾਸ ਤਿਆਗੇ ਆ ਅਤੇ ਐਡੇ ਵੱਡੇ ਦਿਨ ਤਿਆਗੇ ਜਿੱਦਣ ਮੋਹਣੀ ਅਮਾਵਸ ਸੀ, ਉਹ ਸਿੱਧੇ ਮੋਕਸ਼ ਨੂੰ ਪ੍ਰਾਪਤ ਹੋਏ ਆ। ਫਿਰ ਉਹ ਉਹ ਪੱਖ ਵੀ ਇੱਕ ਬਹੁਤ ਵੱਡਾ ਪੱਖ ਹੈ।
ਪਰ ਪੰਡਤ ਜੀ, ਇਹਦੀ ਜ਼ਿੰਮੇਵਾਰੀ ਕਿਸੇ ਦੀ ਨਹੀਂ ਤੈਅ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਦੇਖੋ, ਪਰਮਾਤਮਾ ਦੇ ਹੱਥ 'ਚ ਹੈ ਕਿਸੇ ਦੀ ਜਾਨ ਜਾਣੀ ਜਾਂ ਰਹਿਣੀ।
ਸਰ ਕੀ ਸਰਕਾਰ, ਜੇ ਜੇ ਅਸੀਂ ਇੰਨੀ ਤਾਰੀਫ ਕਰ ਰਹੇ ਹਾਂ, ਇੰਨੀ ਤਾਰੀਫ ਕਰ ਰਹੇ ਹਾਂ ਯੋਗੀ ਸਰਕਾਰ ਦੀ ਕਿ ਕਮਾਲ ਦੇ ਇੰਤਜ਼ਾਮ ਕੀਤੇ ਹੈ, ਤੇ ਜੇ ਏਡੀ ਘਟਨਾ 'ਚ ਮੌਤਾਂ ਹੋਈਆਂ ਤੇ ਜ਼ਿੰਮੇਵਾਰੀ ਵੀ ਉਹਨਾਂ ਦੀ ਬਣਦੀ ਹੈ ਫਿਰ।
ਮੈਂ ਕਿਹਾ ਬਿਲਕੁਲ ਤੁਹਾਡੀ ਗੱਲ ਉਹ ਵੀ ਚਲੋ ਪੋਲੀਟੀਕਲ ਗੱਲ ਹੈ ਇਹ। ਜੇ ਅਸੀਂ ਅਧਿਆਤਮਿਕ ਗੱਲ ਦੀ ਗੱਲ ਕਰਾਂ, ਕਿਉਂਕਿ ਮੈਂ ਹੁਣ ਮਹਾਮੰਡਲੇਸ਼ਵਰ ਬਣ ਗਿਆ ਅਖਾੜੇ ਦਾ, ਹੈ ਨਾ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਜੀ।
ਅਤੇ ਮੈਂ ਤਾਂ ਅਧਿਆਤਮਿਕ ਉਹ ਤੋਂ ਪੱਖ ਤੋਂ ਗੱਲ ਕਰਾਂਗਾ ਵੀ ਉਹ ਲੋਕ ਵਡਭਾਗੇ ਵੀ ਨੇ, ਠੀਕ ਹੈ, ਜਿਹੜੇ ਲੋਕਾਂ ਨੇ ਇੱਥੇ ਪ੍ਰਾਣ ਦਿੱਤੇ ਹੈ, ਕਿਉਂਕਿ ਮਨੁੱਖ ਦਾ ਜਿਹੜਾ ਮ੍ਰਿਤੂ ਹੈ ਉਹ ਅਟਲ ਸੱਚਾਈ ਹੈ।
ਹੂੰ
ਅਤੇ ਜੇ ਮੈਂ ਦੂਜੇ ਪੱਖ ਨਾਲ ਦੇਖਾਂ, ਦੇਖੋ ਦੁੱਖ ਹੈ ਜਿਨ੍ਹਾਂ ਦੇ ਪਰਿਵਾਰ 'ਚੋਂ ਪ੍ਰੈਜਨ ਗਏ ਹੈ, ਉਹ ਦੁੱਖ ਵੀ ਬਹੁਤ ਵੱਡਾ। ਨਹੀਂ ਸੀ ਜਾਣੇ ਚਾਹੀਦੇ, ਨਹੀਂ ਇਸ ਘਟਨਾ ਹੋਣੀ ਚਾਹੀਦੀ, ਪਰ ਉਹ ਆਪਣੇ ਹੱਥ 'ਚ ਰੱਖੀ ਹੈ। ਮੌਤ ਕਦੀ ਮਨੁੱਖ ਦੇ ਹੱਥ 'ਚ ਨਹੀਂ ਰਹੀ। ਇਸ ਕਰਕੇ ਕਿਸੇ ਦਾ ਵੀ ਜੀਣਾ ਜਾਂ ਜਿਹੜਾ ਮਰਨਾ ਉਹ ਦਾਤਾ ਆਪ ਤੈਅ ਕਰਦਾ, ਨਾ ਤਿਲ ਭਰ ਵੱਧ ਸਕਦਾ ਨਾ ਰਾਈ ਘੱਟ ਸਕਦੀ ਹੈ। ਉਸ ਗੱਲ ਨੂੰ ਵੱਡੀ ਰੱਖਦੇ ਹੋਏ ਮੈਨੂੰ ਇਹ ਲੱਗਦਾ ਵੀ ਇਹ ਜਿਹੜਾ ਕੰਮ ਹੈ ਪਰਮਾਤਮਾ ਨੇ ਆਪਣੀ ਮਰਜ਼ੀ ਦੇ ਮੁਤਾਬਕ ਹੋਇਆ, ਕਿਸੇ ਮਨੁੱਖ ਦੇ ਜਾਂ ਸਰਕਾਰ ਦੇ ਮੁਤਾਬਕ ਨਹੀਂ ਹੋਇਆ।
ਇਹਦਾ ਅਧਿਆਤਮਿਕ ਪੱਖ ਕੀ ਹੈ ਫਿਰ, ਜਿਹੜਾ ਜੇ ਤੁਸੀਂ ਕਹਿ ਰਹੇ ਹੋ ਕਿ ਜੇ ਵੀਡੀਓਜ਼ ਅੱਜ ਆਈ I T I ਵਾਲੇ ਬਾਬੇ ਦੀ, ਆਈ I T ਵਾਲੇ ਦੀ ਜਾਂ ਮਮਤਾ ਕੁਲਕਰਨੀ ਦੀਆਂ, ਉਹ ਠੀਕ ਨਹੀਂ ਹੈ, ਤਾਂ ਫਿਰ ਸਪਿਰਚੁਅਲ ਐਂਗਲ ਕੀ ਹੈ?
ਦੇਖੋ, ਇਹ ਸੈਲੀਬ੍ਰਿਟੀ ਲੋਕ ਨੇ, ਠੀਕ ਹੈ, ਸੈਲੀਬ੍ਰਿਟੀ ਲੋਕ ਹੈ।
ਹੂੰ ਮੀਡੀਆ ਤਾਂ ਇਹਨਾਂ ਨੂੰ ਹੀ ਕਵਰ ਕਰ ਰਿਹਾ ਨਾ, ਪੂਰੇ ਦੇਸ਼ ਦਾ ਮੀਡੀਆ ਤਾਂ ਕਵਰੇਜ ਤਾਂ।
I T T ਵਾਲਾ ਬਾਬਾ ਜਿਹੜਾ ਨਹੀਂ, ਦੇਖੋ ਉਹਨਾਂ ਨੇ ਮੀਡੀਆ ਦਾ ਬਿਜ਼ਨਸ ਹੈ ਨਾ ਜੀ, ਉਹਨਾਂ ਨੇ ਬਿਜ਼ਨਸ ਨਹੀਂ ਕਰਨਾ ਮੀਡੀਆ ਨੇ, ਉਹਨਾਂ ਨੂੰ ਵਿਊਜ਼ ਨਹੀਂ ਚਾਹੀਦੇ।
ਹੂੰ ਇੱਕ ਦਾਤਣ ਵਾਲਾ ਮਸ਼ਹੂਰ ਹੋਇਆ ਕਿ ਚਾਲੀ ਹਜ਼ਾਰ ਦੀਆਂ ਮੈਂ ਦਾਤਨਾਂ ਵਿੱਚ, ਇਸ ਤਰ੍ਹਾਂ ਦੀਆਂ ਗੱਲਾਂ ਵੱਧ ਸਾਹਮਣੇ ਆ ਰਹੀਆਂ। ਜਾਂ ਸਾਧੂ ਨੂੰ ਕੋਈ ਤੰਗ ਕਰ ਰਿਹਾ ਤਾਂ ਸਾਧੂ ਉਹਨਾਂ ਨੂੰ ਜੇ ਅੱਗੋਂ ਚਿਮਟਾ ਲੈ ਕੇ ਪੈਂਦੇ ਆ ਤਾਂ ਇਹ ਦਿਖਾਇਆ ਜਾ ਰਿਹਾ ਵੀ ਦੇਖੋ ਸਾਧੂ ਤਾਂ ਜੀ ਚਿਮਟਾ ਲੈ ਕੇ ਪੈ ਗਏ।
ਨਹੀਂ, ਤਪੱਸਿਆ ਕਿਉਂ ਨਹੀਂ ਦਿਖਾਈ ਜਾ ਰਹੀ ਸਾਧੂਆਂ ਦੀ? ਤੁਸੀਂ ਦੇਖੋ ਪੰਜਾਬ ਦੇ ਵਿੱਚ ਜਿੰਨਾ ਜਿਊਣੇ ਅਖਾੜੇ ਦੇ, ਦੇਖੋ ਮੈਂ ਦੱਸਦਾ, ਜਿਹੜਾ ਦੇਖੋ ਜਿਊਣਾ ਅਖਾੜਾ,
ਮੈਂ ਉਹੀ ਸਵਾਲ ਕਰ ਰਿਹਾ ਨਾ ਕਿ ਤੁਸੀਂ ਤੁਸੀਂ ਉਸ ਐਂਗਲ ਤੋਂ ਕਿਉਂ ਨਹੀਂ ਗੱਲ ਕਰ ਰਹੇ? ਤੁਸੀਂ ਤੁਸੀਂ ਸਵਾਲ ਖੜਾ ਕੀਤਾ, ਪਰ ਤੁਸੀਂ ਅੱਜ ਸਾਨੂੰ ਐਕਸਪਲੇਨ ਕਰੋ। ਮੈਂ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗੇ ਕਿ ਸਪਿਰਚੁਅਲ ਐਂਗਲ ਕੀ ਹੈ ਇਹਦਾ।
ਨਹੀਂ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ, ਪੰਜਾਬ ਦੇ ਲੋਕਾਂ ਨੂੰ ਜਿਹੜਾ ਪੰਜਾਬ ਦਾ ਮੀਡੀਆ ਭੂਰੀ ਵਾਲੇ ਸੰਤਾਂ ਦਾ ਲੰਗਰ ਦਿਖਾਏ ਆ ਕੇ ਵੀ ਕਿੱਡਾ ਵੱਡਾ ਜਿਹੜਾ ਸੰਤ ਉੱਥੇ ਨਾਮ ਜਪ ਰਹੇ ਨੇ ਤੇ ਲੰਗਰ ਚੱਲ ਰਿਹਾ।
ਜੀ
ਜੇ ਪੰਜਾਬ ਦਾ ਮੀਡੀਆ ਜਿਹੜਾ ਆ ਕੇ ਜਿਊਣੇ ਅਖਾੜੇ ਦੇ ਚੱਲਦੇ ਹੋਏ ਲੰਗਰ ਦਿਖਾਏ ਰਾਣੀਕੇਸ਼ਵਰ ਮਹਾਦੇਵ ਵਾਲੇ ਹਰਦੇਵ ਗਿਰੀ ਜੀ ਦੇ, ਵੀ ਕਿੱਡੇ ਕਿੱਡੇ ਲੰਗਰ ਸਾਡੇ ਪੰਜਾਬੀਆਂ ਦੇ ਉੱਥੇ ਜਿਹੜੇ ਚੱਲ ਰਹੇ ਆ, ਸਾਧੂ ਭਜਨ ਕਰ ਰਹੇ ਆ, ਲਗਾਤਾਰ ਤਪੱਸਿਆ 'ਚ ਲੀਨ ਨੇ ਜਿਹੜੇ ਨਗਨ ਸਾਧੂ ਨੇ, ਠੀਕ ਹੈ, ਚੌਵੀ ਚੌਵੀ ਘੰਟੇ 'ਚੋਂ ਵੀਹ ਵੀਹ ਘੰਟੇ ਤਪੱਸਿਆ ਕਰ ਰਹੇ ਆ ਸਾਧੂ।
ਜੀ
ਉਹਨਾਂ ਦੀ ਕਿੱਡੀ ਵੱਡੀ ਜਿਹੜੀ ਦੇਣ ਹੈ ਸਮਾਜ ਨੂੰ ਤੇ ਦੁਨੀਆ ਨੂੰ ਏਕਤਾ ਤੇ ਅਖੰਡਤਾ ਲਈ, ਸ਼ਾਂਤੀ ਲਈ, ਓਮ ਸ਼ਾਂਤੀ ਦਾ ਜਿਹੜਾ ਜਾਪ ਹੈ ਉਹ ਸਾਧੂ ਕਰ ਰਹੇ ਨੇ।
ਜੀ
ਉਹ ਉਹ ਚੀਜ਼ ਮੀਡੀਆ ਕਵਰ ਨਹੀਂ ਕਰ ਰਿਹਾ ਕਿਉਂਕਿ ਉਹ 'ਚ ਮੀਡੀਆ ਨੂੰ ਬਿਜ਼ਨਸ ਨਹੀਂ ਮਿਲੇਗਾ,
ਹੂੰ ਮੈਂ ਇਹੀ ਸਵਾਲ ਕਰ ਰਿਹਾ ਸੀ ਤੁਹਾਨੂੰ। ਔਰ ਤੁਸੀਂ ਕਹਿ ਰਹੇ ਸੀਗੇ ਭੂਰੀ ਵਾਲੇ ਸੰਤਾਂ ਨੇ ਲੰਗਰ ਲਾਇਆ, ਉਹ ਨਿਰੰਤਰ ਚੱਲ ਰਿਹਾ, ਕਿੱਥੇ ਲਾਇਆ ਹੋਇਆ ਜੀ ਉਹਨਾਂ ਨੇ?
ਉਹਦੇ 'ਚ ਮੀਡੀਆ ਨੂੰ ਬਿਜ਼ਨਸ ਨਹੀਂ ਮਿਲੇਗਾ। ਇੱਥੇ ਜੀ ਸੈਕਟਰ ਵੀਹ 'ਚ,
ਵੀਹ ਸੈਕਟਰ ਦੇ ਵਿੱਚ।
ਹਾਂ ਸੈਕਟਰ ਵੀਹ 'ਚ
ਤੇ ਬਾਬਾ ਜੀ ਆਪ ਆਏ ਆ ਉੱਥੇ ਕਿ ਸੰਗਤਾਂ ਸੇਵਾ ਕਰ ਰਹੀਆਂ?
ਮਹਾਰਾਜ ਜੀ ਬਹੁਤ ਸੰਗਤ ਆ, ਲੱਖਾਂ ਦੀ ਤਾਦਾਦ 'ਚ ਸੰਗਤ ਉਹਨਾਂ ਉੱਥੇ ਆ ਕੇ ਜਿਹੜੀ ਲੰਗਰ ਛਕਦੀ ਹੈ, ਲੱਖਾਂ ਦੀ ਤਾਦਾਦ 'ਚ ਲੋਕ ਖੜ੍ਹੇ ਆ। ਅਤੇ ਕਿਉਂਕਿ ਮਹਾਰਾਜ ਦੇ ਦਰਸ਼ਨ ਕਰਨੇ ਜਾਂ ਉੱਥੇ ਜਾਣਾ ਹੀ ਬੰਦਿਆਂ ਵਾਸਤੇ ਬੜਾ ਦੁਰਲਭ ਹੈ।
ਪੰਡਤ ਜੀ, ਤੁਹਾਡਾ ਤਜਰਬਾ ਕੀ ਹੈ? ਇੱਕ ਸੌ ਚੁਤਾਲੀ ਸਾਲ ਬਾਅਦ ਇਹ ਆਇਆ, ਮੇਰੇ ਖਿਆਲ ਇਹੋ ਜਿਹਾ ਪਹਿਲਾਂ ਦੇਸ਼ ਨੇ ਦੇਖਿਆ ਨਹੀਂ, ਐਡਾ ਵੱਡਾ ਪਰਵ ਕੋਈ ਕਹਿ ਸਕਦੇ ਆ ਜਾਂ ਐਡੀ ਵੱਡੀ ਐਡਾ ਵੱਡਾ ਮੌਕਾ। ਤੁਹਾਡਾ ਆਪਣਾ ਆਖਰ ਦੇ ਵਿੱਚ ਦੋ ਚਾਰ ਮਿੰਟ 'ਚ ਸਾਡੇ ਨਾਲ ਸਾਂਝਾ ਕਰੋ, ਜਿਹੜੇ ਨਹੀਂ ਆ ਰਹੇ ਤੁਹਾਡੀ ਅੱਖਾਂ ਤੋਂ ਦੇਖਣਾ ਚਾਹੁੰਦੇ ਹੋ।
ਮਹਾਰਾਜ ਜੀ ਜਿਹੜੇ ਨਹੀਂ ਆ ਰਹੇ, ਜਿਹੜੇ ਪਟਿਆਲਾ ਵਾਸੀ ਹੈ, ਚਲੋ ਮੈਂ ਪਟਿਆਲੇ ਦਾ ਜੰਮਪਲ ਆ, ਉਹਨਾਂ ਵਾਸਤੇ ਮੈਂ ਤਿੰਨੇ ਜਿਹੜੇ ਸ਼ਾਹੀ ਇਸ਼ਨਾਨ ਸੀ, ਚੌਦਾਂ ਜਨਵਰੀ, ਉਨੱਤੀ ਅਤੇ ਜਿਹੜੀ ਤੇਰ੍ਹਾਂ ਫਰਵਰੀ ਆ ਰਹੀ ਹੈ, ਉਹ ਤਿੰਨੇ ਇਸ਼ਨਾਨਾਂ ਦਾ ਜਿਹੜਾ ਜਲ ਹੈ, ਸਾਡੇ ਸ਼ਾਸਤਰ ਕਹਿੰਦੇ ਆ ਵੀ ਜਿਹੜਾ ਬੰਦਾ ਘਰ ਆਏ ਇਸ਼ਨਾਨ ਦੇ ਉਹ ਜਲ ਨਾਲ ਵੀ ਨਹਾਏਗਾ, ਇਸ਼ਨਾਨ ਕਰ ਲਏਗਾ, ਉਹਨੂੰ ਵੀ ਉਨਾ ਹੀ ਪੁੰਨ ਮਿਲੇਗਾ ਜਿੰਨਾ ਪ੍ਰਯਾਗਰਾਜ ਆ ਕੇ ਮਿਲਣਾ।
ਜੀ।
ਅਸੀਂ ਪੰਜ ਹਜ਼ਾਰ ਜਿਹੜੀਆਂ ਸ਼ੀਸ਼ੀਆਂ ਬਣਾ ਕੇ ਸ਼੍ਰੀ ਹਿੰਦੂ ਤਖਤ ਵੱਲੋਂ ਕਾਲੀ ਮਾਤਾ ਮੰਦਿਰ ਚੋਂ ਉਹ ਵਿਕਸਿਤ ਕਰਾਂਗੇ, ਸਾਰੇ ਲੋਕਾਂ ਨੂੰ ਵੰਡਾਂਗੇ ਵੀ ਉਹ ਪੁੰਨ ਹੈ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚ ਸਕੇ।
ਔਰ ਇਹ ਸ਼ਾਹੀ ਜਿਹੜਾ ਇਸ਼ਨਾਨ ਹੁੰਦਾ ਇਹਦਾ ਮਹੱਤਵ ਕੀ ਹੈ? ਹੁਣ ਤੀਜਾ ਕਦੋਂ ਹੈ? ਦੋ ਹੋ ਗਏ,
ਦੋ ਹੋ ਗਏ ਜੀ, ਹੁਣ ਤੇਰ੍ਹਾਂ ਤਰੀਕ ਦਾ ਮਾਘੀ ਦਾ ਜੀ, ਉਹਦਾ ਤੇਰ੍ਹਾਂ ਤਰੀਕ ਦਾ, ਹਾਂ
ਤੇਰਾਂ ਤਰੀਕ ਦਾ। ਔਰ ਉਹਦਾ ਮਾਘੀ ਤਾਂ ਲੰਘ ਗਈ ਜੀ ਹੁਣ, ਤੇ ਤੇਰਾਂ ਫਰਵਰੀ ਦਾ,
ਮਾਘੀ ਦਾ ਲੰਘ ਗਿਆ ਜੀ, ਹੁਣ ਤੇਰ੍ਹਾਂ ਦਾ ਬਸੰਤ ਪੰਚਮੀ ਦਾ ਜੀ। ਹਾਂਜੀ,
ਉਹਦਾ ਕੀ ਮਹੱਤਵ ਹੈ ਪੰਡਤ ਜੀ? ਜਾਂ ਆਖਰੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ।
ਦੇਖੋ ਇੱਕ ਸਨਾਤਨ ਦੇ ਸਾਡੇ ਜਿਹੜੇ ਮ- ਮੱਤ ਆ ਉਹਦੇ ਮੁਤਾਬਕ ਜਿਹੜੇ ਕਿ ਇਸ਼ਨਾਨ ਤੈਅ ਕੀਤੇ ਜਾਂਦੇ ਆ ਵੀ ਕਿਹੜਾ ਇਸ਼ਨਾਨ ਸ਼ਾਹੀਆਂ 'ਚ ਆਏਗਾ, ਕਿਹੜਾ ਪਰਵਾਂ 'ਚ ਆਏਗਾ। ਹੁਣ ਜਿਹੜੇ ਅਗਲੇ ਇਸ਼ਨਾਨ ਆ ਉਹ ਪਰਵਾਂ 'ਚ ਨੇ, ਜਿਵੇਂ ਸ਼ਿਵਰਾਤਰੀ ਆ ਪਰਵ ਦਾ ਇਸ਼ਨਾਨ ਹੈ।
ਅਗਲੇ ਜਿੰਨੇ ਇਸ਼ਨਾਨ ਆਉਣਗੇ ਪਰਬ ਦੇ ਇਸ਼ਨਾਨ ਆਉਣਗੇ। ਇਹ ਜਿਹੜੇ ਸ਼ਾਹੀ ਇਸ਼ਨਾਨ ਹੈ, ਇਹਦੇ ਵਿੱਚ ਸਾਧੂ ਸਮਾਜ ਹੈ ਜਿਹੜਾ, ਨਾਨਾ ਪ੍ਰਥਾ ਦੇ ਲੋਕ ਹੈ ਜਿਹੜੇ ਚੌਵੀ ਘੰਟੇ ਨਾਮ ਜਪਦੇ ਪਰਮਾਤਮਾ ਦਾ, ਪਹਿਲ ਉਹਨਾਂ ਨੂੰ ਦਿੱਤੀ ਜਾਂਦੀ ਆ, ਉਹ ਲੋਕ ਇਸ਼ਨਾਨ ਕਰਦੇ ਆ। ਜਿਹੜੇ ਗ੍ਰਸਤੀ ਲੋਕ ਆ ਉਹ ਪੰਤਾਲੀ ਦਿਨ ਦੇ ਕੁੰਭ ਦੇ ਇਸ਼ਨਾਨ ਕਰ ਰਹੇ ਆ। ਜਿਹੜੇ ਸੰਨਿਆਸੀ ਲੋਕ ਆ ਸਿਰਫ ਤਿੰਨ ਦਿਨ ਦਾ ਜਿਹੜਾ ਇਸ਼ਨਾਨ ਆ ਉਹ ਕਰ ਰਹੇ ਆ।
ਇੱਕ ਮੈਂ ਤੁਹਾਨੂੰ ਉਹ ਪੁੱਛਣਾ ਚਾਹੁੰਦਾ, ਜਿਹੜੇ ਇੱਕ ਬਾਬਾ ਜੀ ਤੁਸੀਂ ਦੇਖੇ ਹੋਣਗੇ, ਇੱਕ ਬਾਂਹ ਉੱਪਰ ਕੀਤੀ ਹੋਈ ਹੈ, ਉਹ ਵੀ ਸਨਾਤਨ ਦਾ ਹਿੱਸਾ ਹੈ?
ਉਹ ਹੱਠ ਯੋਗੀ ਨੇ, ਹੱਠ ਯੋਗੀ ਨੇ, ਹੱਠ ਯੋਗੀ ਬਹੁਤ ਹੁੰਦੇ ਨੇ ਸਨਾਤਨ 'ਚ, ਬਹੁਤ ਹੱਠ ਯੋਗੀ ਨੇ।
ਹਠ ਯੋਗੀ ਨੇ,
ਹਾਂ, ਜਿਨ੍ਹਾਂ ਨੇ ਦਾਤੇ ਨਾਲ ਹੱਠ ਕਰ ਲਿਆ ਉਹ ਲੋਕਾਂ ਦਾ ਹੱਠ ਹੈ।
ਠੀਕ ਹੈ ਜੀ। ਉਹ ਕੀ ਹੁੰਦਾ, ਥੋੜਾ ਐਕਸਪਲੇਨ ਕਰ ਸਕੋਗੇ ਉਹ ਕਿਉਂ ਕਰਦੇ ਇਸ ਤਰ੍ਹਾਂ?
ਜਿੱਦ, ਜਿਹਨੂੰ ਅੱਜ ਦੀ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਵੀ ਜਿੱਦ ਕਰ ਲੈਣੀ, ਜਿਵੇਂ ਕਿਸੇ ਨੇ ਮਾਂ ਬਾਪ ਨਾਲ ਜਿੱਦ ਕਰ ਲੈਣੀ ਵੀ ਆਹ ਚੀਜ਼ ਮਿਲੇਗੀ ਤਾਂ ਆਹ ਚੀਜ਼ ਮੰਨਾਂਗਾ, ਨਹੀਂ ਤਾਂ ਨਹੀਂ ਮੰਨਦਾ, ਉਹਨੂੰ ਹੱਠ ਕਿਹਾ ਜਾਂਦਾ। ਜਿਹਨੂੰ ਬਾਲ ਹੱਠ, ਰਾਜਾ ਹੱਠ, ਰਾਣੀ ਹੱਠ ਪੁਰਾਣੇ ਲੋਕ ਸਾਡੇ ਕਹਿੰਦੇ ਹੁੰਦੇ ਸੀ ਸ਼ਾਸਤਰਾਂ ਦੇ ਮੁਤਾਬਕ, ਉਹ ਹੱਠ ਹੈ, ਯੋਗੀ ਹੱਠ ਹੈ ਵੀ ਆਪਣੇ ਦਾਤੇ ਨਾਲ, ਪਰਮਾਤਮਾ ਨਾਲ ਹੱਠ ਕੀਤਾ ਹੋਇਆ ਵੀ ਜੇ ਆਹ ਚੀਜ਼ ਪੂਰੀ ਹੋਏਗੀ।
ਤਾਂ ਉਹ ਪਰਮਾਤਮਾ ਨਾਲ ਹਠ ਕਰ ਲੈਂਦੇ ਆ।
ਜਿਵੇਂ ਪਹਿਲਾਂ ਅਯੋਧਿਆ ਮੰਦਿਰ 'ਤੇ ਬਹੁਤ ਸਾਧੂਆਂ ਨੇ ਹੱਠ ਕੀਤਾ ਹੋਇਆ ਸੀ, ਕੋਈ ਖੜੇ ਸੀ, ਕਈਆਂ ਨੇ ਅੰਜਲ ਤਿਆਗਿਆ ਹੋਇਆ ਸੀ, ਬਹੁਤ ਚੀਜ਼ਾਂ ਤਿਆਗੀਆਂ ਹੋਈਆਂ ਸੀ। ਹੁਣ ਕਈਆਂ ਨੇ ਮਥੁਰਾ ਨੂੰ ਲੈ ਕੇ ਹੱਠ ਕੀਤਾ ਹੋਇਆ ਦਾਤੇ ਦੇ ਕੁੱਕਾ ਵੀ ਜੇ ਮਥੁਰਾ ਦਾ ਮੰਦਿਰ ਬਣੇਗਾ ਅਸੀਂ ਤਾਂ ਇਹ ਚੀਜ਼ਾਂ ਕਰਾਂਗੇ, ਨਹੀਂ ਤਾਂ ਨਹੀਂ ਕਰਦੇ। ਉਹ ਆਪਣੀ ਆਸਥਾ ਹੈ, ਹੱਠ ਯੋਗ ਹੈ।
ਬਹੁਤ ਧੰਨਵਾਦ ਪੰਡਤ ਜੀ, ਸਮਾਂ ਦਿੱਤਾ, ਗੱਲਬਾਤ ਕੀਤੀ ਤੁਸੀਂ, ਧੰਨਵਾਦ ਜੀ।
ਜੈ ਮਾਈ, ਜੈ ਮਹਾਕਾਲ ਜੀ।